ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Punjabi veg Rasoi ਦੇ ਵਿੱਚ, ਜਿੱਥੇ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ ਘਰ ਦੇ ਵਿੱਚ ਹੀ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਰੈਡੀ ਹੋਣ ਵਾਲੀਆਂ ਵੈਜ ਰੈਸਿਪੀਜ਼। ਅੱਜ ਆਪਾਂ ਬਣਾਉਣੀ ਸਿੱਖਾਂਗੇ ਇਸ ਤਰ੍ਹਾਂ ਦੀ ਰੈਸਿਪੀ ਜੋ ਅਕਸਰ ਆਪਾਂ ਹੋਟਲ ਜਾਂ ਰੈਸਟੋਰੈਂਟ ਦੇ ਉੱਤੇ ਹੀ ਖਾਂਦੇ ਹਾਂ। ਹਾਂਜੀ, ਅੱਜ ਆਪਾਂ ਬਣਾਵਾਂਗੇ ਚਿੱਲੀ ਪਨੀਰ, ਜਾਣੀ ਕਿ ਚੀਜ਼ ਚਿੱਲੀ ਦੀ ਰੈਸਿਪੀ। ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਸ ਨੂੰ ਘਰ ਦੇ ਵਿੱਚ ਤਿਆਰ ਕਰਾਂਗੇ। ਇਹ ਚੀਜ਼ ਚਿੱਲੀ ਦੀ ਡਿਸ਼ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਤੇ ਜੇਕਰ ਤੁਸੀਂ ਵੀ ਇਸ ਨੂੰ ਇੱਕ ਵਾਰੀ ਖਾ ਲਿਆ ਤਾਂ ਤੁਸੀਂ ਹਰ ਵਾਰ ਇਸ ਨੂੰ ਬਣਾਉਣਾ ਚਾਹੋਗੇ। ਇਹ ਇੰਨੀ ਜ਼ਿਆਦਾ ਮਜ਼ੇਦਾਰ ਬਣੇਗੀ। ਮੈਂ ਇਸ ਰੈਸਪੀ ਨੂੰ ਬਿਲਕੁਲ ਆਪਣੇ ਸਟਾਈਲ ਦੇ ਵਿੱਚ ਬਣਾਵਾਂਗੀ ਤੇ ਤੁਸੀਂ ਵੀ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਸੀਂ ਵੀ ਇਸ ਨੂੰ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕੋ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਕਰ ਲਓ ਸਬਸਕ੍ਰਾਈਬ Punjabi Veg Rasoi ਨੂੰ ਤੇ ਨਾਲ ਹੀ ਕਰ ਲਓ ਬੈਲ ਆਈਕਨ ਪ੍ਰੈਸ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤਾਂ Cheesechilli ਬਣਾਉਣ ਦੀ ਰੈਸਪੀ ਕਰਦੇ ਆ ਸ਼ੁਰੂ। ਆਪਾਂ ਲਵਾਂਗੇ ਇੱਥੇ ਥੋੜ੍ਹੀਆਂ ਜਿਹੀਆਂ ਸ਼ਿਮਲਾ ਮਿਰਚ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਹੈ ਤੇ ਇਸ ਤਰ੍ਹਾਂ ਦੇ ਨਾਲ ਮੋਟੇ-ਮੋਟੇ ਪੀਸਿਸ ਦੇ ਵਿੱਚ ਕੱਟ ਲੈਣਾ ਹੈ। ਧਿਆਨ ਰੱਖਣਾ ਹੈ ਕਿ ਇਸ ਨੂੰ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਇਹ ਦੇਖਣ ਦੇ ਵਿੱਚ ਕੱਟ ਹੋਣ ਤੋਂ ਬਾਅਦ ਕੁਝ ਇਸ ਤਰ੍ਹਾਂ ਲੱਗੇਗੀ। ਇਸੇ ਤਰੀਕੇ ਨਾਲ ਤੁਸੀਂ ਮੋਟਾ-ਮੋਟਾ ਪਿਆਜ਼ਾਂ ਨੂੰ ਵੀ ਕੱਟ ਲੈਣਾ ਹੈ। ਤੇ ਇੱਥੇ ਮੈਂ ਘਰ ਦੇ ਵਿੱਚ ਤਿਆਰ ਕੀਤਾ ਹੋਇਆ ਪਨੀਰ ਲਿਆ ਹੈ। ਪਨੀਰ ਨੂੰ ਵੀ ਤੁਸੀਂ ਮੋਟੇ ਟੁਕੜਿਆਂ ਦੇ ਵਿੱਚ ਹੀ ਕੱਟਣਾ ਹੈ। ਇੱਕ ਬਰੀਕ ਕੱਟਿਆ ਹੋਇਆ ਟਮਾਟਰ ਲਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਰੱਖਾਂਗੇ ਕੜਾਹੀ ਨੂੰ ਗਰਮ ਹੋਣ ਦੇ ਲਈ ਤੇ ਪਾ ਦੇਵਾਂਗੇ ਇਸ ਦੇ ਵਿੱਚ ਸਰ੍ਹੋਂ ਦਾ ਤੇਲ। ਆਪਾਂ ਇੱਥੇ ਪਹਿਲਾਂ ਸ਼ਿਮਲਾ ਮਿਰਚ ਅਤੇ ਪਨੀਰ ਨੂੰ ਫਰਾਈ ਕਰਨਾ ਹੈ। ਤਾਂ ਇੱਥੇ ਸਰ੍ਹੋਂ ਦਾ ਤੇਲ ਨੂੰ ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਤਾਂ ਤੇਲ ਪੂਰੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਇਸ ਦੇ ਵਿੱਚੋਂ ਧੂੰਆਂ ਨਿਕਲਣਾ ਵੀ ਸ਼ੁਰੂ ਹੋ ਗਿਆ ਹੈ। ਤਾਂ ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਕੱਟੀ ਹੋਈ ਸ਼ਿਮਲਾ ਮਿਰਚ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ। ਸ਼ਿਮਲਾ ਮਿਰਚ ਨੂੰ ਫਰਾਈ ਹੋਣ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਇਹ 3 ਤੋਂ 4 ਮਿੰਟ ਦੇ ਵਿੱਚ ਹੀ ਵਧੀਆ ਕੁੱਕ ਹੋ ਜਾਂਦੀ ਹੈ। ਤਾਂ ਬਸ ਇਹਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ ਹੈ ਤੇ ਜਿਵੇਂ ਹੀ ਥੋੜ੍ਹੀ ਜਿਹੀ ਕ੍ਰਿਸਪੀ ਜਿਹੀਆਂ ਹੋ ਜਾਣ ਤੇ ਆਪਾਂ ਇਹਨਾਂ ਨੂੰ ਉਸੇ ਵੇਲੇ ਕੱਢ ਲਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਕਲਰ ਦੇ ਵਿੱਚ ਵੀ ਚੇਂਜ ਆਉਣਾ ਸ਼ੁਰੂ ਹੋ ਗਿਆ ਹੈ ਤੇ ਅੱਗੇ ਨਾਲੋਂ ਨਰਮ ਵੀ ਹੋ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਤੇ ਲਓ ਜੀ, ਇਸ ਤਰ੍ਹਾਂ ਦੇ ਨਾਲ ਸਾਰੀ ਸ਼ਿਮਲਾ ਮਿਰਚ ਮੈਂ ਬਾਹਰ ਕੱਢ ਲਈ ਹੈ। ਉਸੇ ਤੇਲ ਦੇ ਵਿੱਚ ਆਪਾਂ ਹੁਣ ਪਾ ਦੇਵਾਂਗੇ ਪਨੀਰ। ਇੱਥੇ ਆਪਾਂ ਪਨੀਰ ਨੂੰ ਵੀ ਬਹੁਤ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਜਦੋਂ ਤੱਕ ਉਸ ਦਾ ਕਲਰ ਗੋਲਡਨ ਬਰਾਊਨ ਹੁੰਦਾ ਹੈ। ਤੇ ਤੁਸੀਂ ਪਨੀਰ ਨੂੰ ਵਿੱਚ ਦੀ ਵਿੱਚ ਹਿਲਾਉਂਦੇ ਰਹਿਣਾ ਹੈ ਤੇ ਇਸ ਦੇ ਪਾਸਿਆਂ ਨੂੰ ਬਦਲਦੇ ਰਹਿਣਾ ਹੈ ਤਾਂ ਕਿ ਚਾਰੇ ਪਾਸਿਆਂ ਤੋਂ ਪਨੀਰ ਆਪਣਾ ਬਹੁਤ ਵਧੀਆ ਤਰ੍ਹਾਂ ਦੇ ਨਾਲ ਫਰਾਈ ਹੋ ਕੇ ਕ੍ਰਿਸਪੀ ਹੋ ਜਾਵੇ।
ਪਨੀਰ ਨੂੰ ਫਰਾਈ ਕਰਨ ਦੇ ਵਿੱਚ ਵੀ 2 ਤੋਂ 3 ਮਿੰਟ ਦਾ ਸਮਾਂ ਹੀ ਲੱਗਦਾ ਹੈ। ਆਪਾਂ ਇਸ ਨੂੰ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਤੇ ਹਲਕਾ ਜਿਹਾ ਇਸ ਦੇ ਵਿੱਚ ਕਲਰ ਚੇਂਜ ਆ ਗਿਆ ਹੈ ਤੇ ਆਪਾਂ ਇਸ ਨੂੰ ਹੁਣ ਕੱਢ ਕੇ ਅਲੱਗ ਪਲੇਟ ਦੇ ਵਿੱਚ ਰੱਖ ਲਵਾਂਗੇ। ਚਲੋ ਫਿਰ ਹੁਣ ਲਗਾਉਂਦੇ ਹਾਂ ਆਪਣੀ ਸਬਜ਼ੀ ਨੂੰ ਤੜਕਾ। ਇੱਥੇ ਮੈਂ ਉਸੇ ਤੇਲ ਦੇ ਵਿੱਚ ਹੁਣ ਪਾ ਲਏ ਨੇ ਆਪਣੇ ਪਿਆਜ਼, ਜੋ ਕਿ ਮੈਂ ਕੱਟ ਕੇ ਰੱਖੇ ਸਨ। ਪਿਆਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ ਤੇ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਸ਼ਿਮਲਾ ਮਿਰਚ ਤੇ ਪਨੀਰ ਤਾਂ ਆਪਾਂ ਪਹਿਲਾਂ ਹੀ ਫਰਾਈ ਕਰਕੇ ਰੱਖ ਲਏ ਹਨ। ਹੁਣ ਬਸ ਆਪਾਂ ਆਪਣਾ ਮੇਨ ਤੜਕਾ ਤਿਆਰ ਕਰਨਾ ਹੈ। ਲਓ ਜੀ, ਪਿਆਜ਼ ਤਾਂ ਆਪਣੇ ਹਲਕੇ ਜਿਹੇ ਗੋਲਡਨ ਬਰਾਊਨ ਹੋ ਗਏ ਨੇ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ, 1 ਚਮਚ ਪਾਵਾਂਗੇ ਰੈੱਡ ਚਿੱਲੀ ਪਾਊਡਰ, ਫਿਰ ਇਸ ਦੇ ਵਿੱਚ ਪਾਵਾਂਗੇ 1 ਚਮਚ ਹਲਦੀ ਦਾ। ਚਟਪਟੇ ਜਿਹੇ ਸਵਾਦ ਦੇ ਲਈ ਆਪਾਂ ਪਾਵਾਂਗੇ ਇਸ ਦੇ ਵਿੱਚ 1 ਚਮਚ ਚਾਟ ਮਸਾਲਾ ਤੇ 1 ਚਮਚ ਗਰਮ ਮਸਾਲਾ। ਤੇ ਸਬਜ਼ੀ ਨੂੰ ਇੱਕ ਵਧੀਆ ਜਿਹਾ ਰੰਗ ਦੇਣ ਦੇ ਲਈ ਮੈਂ ਪਾਇਆ ਇੱਥੇ 1 ਚਮਚ ਦੇਗੀ ਮਿਰਚ ਦਾ। ਲਓ ਜੀ, ਮਸਾਲੇ ਆਪਣੇ ਪੈ ਗਏ ਨੇ। ਹੁਣ ਆਪਾਂ ਇਹਨਾਂ ਨੂੰ ਕਰ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਤੇ ਪਿਆਜ਼ਾਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਤੇ ਇਸੇ ਤਰ੍ਹਾਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਨਰਮ ਹੋਣ ਤੱਕ ਦੇ ਲਈ ਪਕਾ ਲਵਾਂਗੇ। ਇਹ ਸਬਜ਼ੀ ਵਿੱਚ ਥੋੜ੍ਹੀ ਜਿਹੀ ਮਿਠਾਸ ਬਹੁਤ ਵਧੀਆ ਲੱਗਦੀ ਹੈ ਤੇ ਮੈਂ ਇੱਥੇ 1 ਚਮਚ ਪਾਇਆ ਹੈ ਸ਼ੱਕਰ ਦਾ, ਜੋ ਕਿ ਸਾਡੀ ਸਿਹਤ ਲਈ ਵੀ ਵਧੀਆ ਹੈ ਤੇ ਸਬਜ਼ੀ ਦੇ ਵਿੱਚ ਵੀ ਬਹੁਤ ਸਵਾਦ ਲੱਗਦਾ ਹੈ। ਤੇ ਸਬਜ਼ੀ ਨੂੰ ਹੁਣ ਕਰਾਰਾ ਜਿਹਾ ਬਣਾਉਣ ਦੇ ਲਈ ਮੈਂ ਪਾਇਆ ਇੱਥੇ ਅਦਰਕ, ਲਸਣ ਤੇ ਮਿਰਚਾਂ ਦਾ ਪੇਸਟ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ 2 ਤੋਂ 3 ਮਿੰਟ ਦੇ ਲਈ ਹੋਰ ਵਧੀਆ ਤਰੀਕੇ ਦੇ ਨਾਲ ਕੁੱਕ ਕਰ ਲਵਾਂਗੇ। ਇਸ ਸਬਜ਼ੀ ਵਿੱਚ ਖਾਸ ਗੱਲ ਇਹੀ ਹੈ ਕਿ ਇਸ ਦੇ ਵਿੱਚ ਆਪਾਂ ਪਾਵਾਂਗੇ ਸੋਇਆ ਸੌਸ। ਸੋਇਆ ਸੌਸ ਪਾਉਣ ਦੇ ਨਾਲ ਇਹ ਬਿਲਕੁਲ ਹੋਟਲ ਸਟਾਈਲ ਬਣੇਗੀ ਤੇ ਤੁਹਾਨੂੰ ਇਸ ਦੀ ਗ੍ਰੇਵੀ ਵੀ ਬਹੁਤ ਵਧੀਆ ਲੱਗੇਗੀ। 1 ਚਮਚ ਪਾਵਾਂਗੇ ਆਪਾਂ ਇੱਥੇ ਰੈੱਡ ਟੋਮੈਟੋ ਸੌਸ ਦਾ ਤੇ 1 ਚਮਚ ਪਾਵਾਂਗੇ ਇਸ ਦੇ ਵਿੱਚ ਇਮਲੀ ਵਾਲੀ ਖੱਟੀ ਮਿੱਠੀ ਚਟਨੀ ਦਾ। ਜੇਕਰ ਤੁਸੀਂ ਇਮਲੀ ਦੀ ਚਟਨੀ ਘਰ ਦੇ ਵਿੱਚ ਤਿਆਰ ਕਰਨੀ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇਸ ਦੀ ਬਹੁਤ ਹੀ ਆਸਾਨ ਰੈਸਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਲਓ ਜੀ, ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਹੈ। ਚੰਗੀ ਤਰ੍ਹਾਂ ਕੁੱਕ ਹੋ ਜਾਣ ਤੋਂ ਬਾਅਦ ਆਪਾਂ ਮਿਕਸ ਕਰ ਦਾਂਗੇ ਇਸ ਦੇ ਵਿੱਚ ਫਰਾਈ ਕੀਤੇ ਹੋਏ ਇਨਗਰੀਡੀਐਂਟਸ। ਤਾਂ ਇੱਥੇ ਮੈਂ ਸ਼ਿਮਲਾ ਮਿਰਚ ਤੇ ਪਨੀਰ ਦੋਨੋਂ ਹੀ ਇਸ ਦੇ ਵਿੱਚ ਪਾ ਦਿੱਤੇ ਨੇ ਤੇ ਇਹਨਾਂ ਨੂੰ ਵੀ ਆਪਣੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਤਾਂ ਕਿ ਹਰ ਇੱਕ ਸੌਸ ਤੇ ਹਰ ਇੱਕ ਪਾਏ ਹੋਏ ਮਸਾਲੇ ਦਾ ਸਵਾਦ ਸਾਡੇ ਸ਼ਿਮਲਾ ਮਿਰਚ ਅਤੇ ਪਨੀਰ ਦੇ ਵਿੱਚ ਮਿਕਸ ਹੋ ਜਾਵੇ। ਤੇ ਦੇਖੋ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਸਬਜ਼ੀ ਬਣ ਕੇ ਤਿਆਰ ਵੀ ਹੋ ਗਈ।
ਹੁਣ ਜ਼ਿਆਦਾ ਦੇਰ ਇਸ ਨੂੰ ਪਕਾਉਣ ਦੀ ਵੀ ਲੋੜ ਨਹੀਂ, ਕਿਉਂਕਿ ਫਰਾਈ ਕੀਤੀਆਂ ਹੋਈਆਂ ਚੀਜ਼ਾਂ ਪਾਉਣ ਕਰਕੇ ਇਹ ਸਬਜ਼ੀ ਬਿਲਕੁਲ ਤਿਆਰ ਹੈ। ਤੇ ਗਾਰਨਿਸ਼ ਕਰਨ ਦੇ ਲਈ ਉੱਪਰ ਦੀ ਪਾਵਾਂਗੇ ਆਪਾਂ ਫਰੈਸ਼ ਕੱਟਿਆ ਹੋਇਆ ਧਨੀਆ। ਤਾਂ ਬਿਨਾਂ ਕਿਸੇ ਕੌਰਨਫਲੋਰ ਤੋਂ ਬੜੇ ਹੀ ਆਸਾਨ ਤਰੀਕੇ ਦੇ ਨਾਲ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਚੀਜ਼ ਚਿੱਲੀ ਬਣ ਕੇ ਆਪਣੀ ਤਿਆਰ ਹੋ ਚੁੱਕੀ ਹੈ। ਚਲੋ ਫਿਰ ਕੱਢ ਲੈਂਦੇ ਹਾਂ ਆਪਾਂ ਇਸ ਨੂੰ ਆਪਣੇ ਸਰਵਿੰਗ ਬਾਊਲ ਦੇ ਵਿੱਚ। ਤੇ ਲਓ ਜੀ, ਆਪਣੀ ਸਬਜ਼ੀ ਹੁਣ ਖਾਣ ਦੇ ਲਈ ਇੱਕਦਮ ਤਿਆਰ ਹੈ। ਤੁਸੀਂ ਵੀ ਇਸ ਆਸਾਨ ਜਿਹੇ ਤਰੀਕੇ ਦੇ ਨਾਲ ਇੱਕ ਵਾਰ ਚਿੱਲੀ ਪਨੀਰ ਬਣਾਉਣ ਦੀ ਟਰਾਈ ਜ਼ਰੂਰ ਕਰਨਾ ਤੇ ਮੈਨੂੰ ਦੱਸਣਾ ਕਮੈਂਟ ਕਰਕੇ ਕਿ ਤੁਹਾਡਾ Cheesechilli ਕਿਸ ਤਰ੍ਹਾਂ ਦਾ ਬਣਿਆ। ਤੁਹਾਡੇ ਪਿਆਰੇ ਪਿਆਰੇ ਕਮੈਂਟ ਦੇ ਨਾਲ ਮੈਨੂੰ ਬਹੁਤ ਮੋਟੀਵੇਸ਼ਨ ਮਿਲੇਗੀ ਤਾਂ ਕਿ ਹੋਰ ਵਧੀਆ, ਨਵੀਆਂ ਤੇ ਆਸਾਨ ਤਰੀਕੇ ਦੀਆਂ ਰੈਸਪੀਜ਼ ਲੈ ਕੇ ਮੈਂ ਤੁਹਾਡੇ ਲਈ ਆਵਾਂ। ਜੇਕਰ ਤੁਹਾਨੂੰ ਇਹ ਰੈਸਪੀਜ਼ ਬਹੁਤ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਆਪਣੇ ਚੈਨਲ Punjabi Veg Rasoi ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇੱਦਾਂ ਹੀ ਇਸ ਚੈਨਲ ਨੂੰ ਪਿਆਰ ਦਿੰਦੇ ਰਹੋ। ਵੀਡੀਓ ਨੂੰ ਕਰ ਦਿਓ ਇੱਕ ਪਿਆਰਾ ਜਿਹਾ ਲਾਈਕ ਤੇ ਨਾਲ ਹੀ ਆਪਣੇ ਫਰੈਂਡਸ ਤੇ ਫੈਮਿਲੀ ਦੇ ਨਾਲ ਸ਼ੇਅਰ, ਤਾਂ ਕਿ ਉਹ ਵੀ ਇਸ ਤਰ੍ਹਾਂ ਦੀਆਂ ਆਸਾਨ ਆਸਾਨ ਰੈਸਪੀਜ਼ ਘਰ ਦੇ ਵਿੱਚ ਬਣਾ ਕੇ ਟਰਾਈ ਕਰ ਸਕਣ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਡੇ ਲੈ ਕੇ ਆਵਾਂਗੀ ਚਟਨੀ ਦੀ ਰੈਸਪੀ। ਜੇਕਰ ਤੁਸੀਂ ਕੋਈ ਹੋਰ ਡਿਸ਼ ਵੀ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਬਸ ਤੁਸੀਂ ਜੁੜੇ ਰਹਿਣਾ ਹੈ Punjabi Veg Rasoi ਦੇ ਨਾਲ। ਵੀ ਮੇਰੇ ਤੋਂ ਤਾਂ ਹੁਣ ਟੇਸਟ ਕੀਤੇ ਬਿਨਾਂ ਰਿਹਾ ਨਹੀਂ ਜਾ ਰਿਹਾ। ਤੁਸੀਂ ਵੀ ਉੱਠੋ, ਕਿਚਨ 'ਚ ਜਾਓ, ਬਣਾਓ, ਖਿਲਾਓ ਤੇ ਸਭ ਦਾ ਦਿਲ ਜਿੱਤ ਜਾਓ। ਆਪਾਂ ਤੁਹਾਨੂੰ ਮਿਲਾਂਗੇ ਇੱਕ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ। Thanks for watching, take care, bye bye.